ਗੁਰੂ ਸਾਹਿਬ ਵੱਲੋਂ ਲਿਖੇ ਹੁਕਮਨਾਮਿਆਂ ਦੀ ਲੜੀ ਦੇ ਦੂਜੇ ਭਾਗ ਵਿੱਚ ਅਸੀਂ ਛੇਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੁਕਮਨਾਮੇ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇਹ ਹੁਕਮਨਾਮਾ ਗੁਰੂ ਸਾਹਿਬ ਨੇ ਪਟਨੇ ਦੀ ਸੰਗਤ ਨੂੰ ਲਿਖਿਆ ਸੀ ਤੇ ਇਸ ਵਿੱਚ ਮਾਸ ਮੱਛੀ ਨਾ ਖਾਣ ਬਾਰੇ ਵੀ ਜ਼ਿਕਰ ਕੀਤਾ ਗਿਆ ਹੈ।
ਇਸ ਤੋਂ ਪਹਿਲੇ ਭਾਗ ਦੇ ਵਿੱਚ ਅਸੀਂ ਆਪ ਜੀ ਨੂੰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਲੋਂ ਲਿਖੇ ਹੋਏ ਮੂਲ ਮੰਤਰ ਦੇ ਦਰਸ਼ਨ ਕਰਵਾਏ ਸਨ ਤੇ ਅੱਜ ਦੇ ਇਸ ਦੂਜੇ ਭਾਗ ਦੇ ਵਿੱਚ ਅਸੀਂ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਵੱਲੋਂ ਪਟਨਾ ਦੀ ਸੰਗਤ ਨੂੰ ਲਿਖੇ ਹੋਏ ਹੁਕਮਨਾਮੇ ਦੇ ਦਰਸ਼ਨ ਕਰਵਾਵਾਂਗੇ। ਇਹ ਜੋ ਹੁਕਮਨਾਮਾ ਤੁਸੀਂ ਵੇਖ ਰਹੇ ਹੋ, ਇਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਲੋਂ ਪਟਨੇ ਦੀ ਸੰਗਤ ਨੂੰ ਲਿਖਿਆ ਗਿਆ ਸੀ। ਇਸ ਦੇ ਵਿੱਚ ਸਭ ਤੋਂ ਉੱਪਰ ਲਿਖਿਆ ਗਿਆ ਹੈ, ਲਾਲ ਦਾਸ ਦੀ ਧੀ ਆਏਗੀ ਹੈ ਬਹੁਤ ਮਾਨ ਰੱਖਣਾ ਸੇਵਾ ਕਰਨੀ, ਇੱਕ ਓੰਕਾਰ ਗੁਰੂ ਸਤ। ਅੱਗੇ ਲਿਖਿਆ ਗਿਆ ਹੈ, ਭਾਈ ਜਪੂ ਭਾਈ ਗੁਰਦਾਸ ਭਾਈ ਲਾਲ ਭਾਈ ਸੰਗ ਤੀਏ ਭਾਈ ਅਨੰਤਾ ਭਾਈ ਸਾਮਦਾਸੂ ਭਾਈ ਨਥਾ ਭਾਈ ਬਨਵਾਲੀ ਭਾਈ ਨਾਨਾ ਭਾਈ ਗੁਜੂਭਾਨ ਭਾਈ ਸੇਠ ਜੈਤਾ ਭਾਈ ਮਥਰੇ ਅੰਨ ਤੇ ਭਾਈ ਹਰੀਰਾਮ ਭਾਈ ਕੇਵਲ ਰਾਮ ਭਾਈ ਰਾਮ ਰਾਉ ਭਾਈ ਦਰਗਹਿ ਕੇਸੂ ਭਾਈ ਮਨੋਹਰੇ ਭਾਈ ਪਖਰੀਏ ਭਾਈ ਜਗਜੀਵਨ ਭਾਈ ਰਮੂਰਾਏ ਭਾਈ ਗੋਪੀ ਭਾਈ ਕਿਰਪਾਲੇ ਭਾਈ ਬਨਾਰਸੀਏ ਕਲਿਆਣੇ ਭਾਈ ਗੰਗੇ ਜਗ ਜੀਵਨ ਭਾਈ ਬਾਲੇ ਸੁਕੇਰ ਜੈ ਰਾਮ ਹਰੀ ਦੇ ਰਾਮ ਡੇਡੇ ਬਿਹਾਰੀ ਦਿਆਲੇ ਬਲ ਜਗਦਾਸ ਮਹਿਸੇ ਚੇਤੂ ਕਲਿਆਣੇ ਉੱਤਮ ਦਿਆਲ ਚੱਡਾ ਉੱਤਮ ਹਰ ਦੁਆਰੇ ਦਵਾਰਕਾ ਦਾਸ ਮੋਹਨਦਾਸ ਨਿਹਾਲ ਗੋਪੀ ਸੁੰਦਰੂ ਸੰਗਤੀਏ ਜਪ ਸੁੰਦਰ ਗੁਰਦਾਸ ਬਾਸੂ ਕਿਸਨ ਧਰਮਾ ਪਿਰਥੀਮਲ ਦਰਗਹਿਮਲ ਹਰਦਾਸ ਫਿਰੰਦੇ ਰਾਊ। ਇਸੇ ਤਰ੍ਹਾਂ ਸਾਈਡ ਦੇ ਵਿੱਚ ਤੁਸੀਂ ਜੋ ਇਹ ਲਾਈਨਾਂ ਵੇਖ ਰਹੇ ਹੋ, ਇਸ ਦੇ ਵਿੱਚ ਵੀ ਗੁਰੂ ਸਾਹਿਬ ਦੇ ਵੱਲੋਂ ਵੱਖ-ਵੱਖ ਸਿੱਖਾਂ ਦੇ ਨਾਮ ਲਿਖੇ ਗਏ ਨੇ। ਇਸੇ ਤਰ੍ਹਾਂ ਤੁਸੀਂ ਆਪਣੀ ਸਕਰੀਨ ਉੱਤੇ ਹੁਣ ਜੋ ਇਹ ਹੁਕਮਨਾਮੇ ਦਾ ਦੂਜਾ ਅੰਗ ਵੇਖ ਰਹੇ ਹੋ, ਇਸ ਉੱਤੇ ਗੁਰੂ ਸਾਹਿਬ ਨੇ ਲਿਖਿਆ ਹੈ, ਕਰਤਾਰ ਕਰਤਾਰ ਵਾਚਣੀ ਗੁਰੂ ਤੁਸਾਡੀ ਲਾਜ ਰੱਖੇਗਾ, ਗੁਰੂ ਗੁਰੂ ਜਪਣਾ ਜਨਮ ਸਵਰ ਸੰਗਤ ਦੀ ਕਾਮਨਾ ਗੁਰੂ ਪੂਰੀ ਕਰੇਗਾ, ਸੰਗਤੀ ਦਾ ਰੁਜ਼ਗਾਰ ਹੋਊ, ਇੱਕ ਦਾਸੀ ਰਹਿਣਾ, ਮਾਸ ਮੱਛੀ ਦੇ ਨੇੜੇ ਨਹੀਂ ਆਵਣਾ, ਸੰਗਤ ਦੀ ਚਿੱਠੀ ਪਹੁਤੀ ਹਕੀਕਤ ਸਭ ਮਾਲੂਮ ਹੋਈ, ਸੰਗਤ ਦੀ ਮਨਸਾ ਪੂਰੀ ਹੋਊ, ਗੁਰੂ ਦੀ ਆਗਿਆ ਹੈ ਸੰਗਤ ਸਰਬਤ ਇੱਕ ਮੱਝ ਤੇ ਹੋਏ ਤਿਮੈ ਰਹਿਣਾ।
ਜਾਪੇ ਗੁਰਦਾਸ ਨਾਲ ਲਾਗ ਰਹਿਣਾ। ਕਾਰਵਾਰ ਇਨ੍ਹਾਂ ਨੌ ਦਿੰਦਿਆਂ ਰਹਿਣਾ। ਸੰਗਤੀ ਉਪਰੈ ਗੁਰੂ ਦੀ ਖਰੀ ਖੁਸ਼ੀ ਹੇਈ, ਸੰਗਤੀ ਦਾ ਰੁਜ਼ਗਾਰ ਹੋਊਗਾ। ਸੰਗਤ ਆਪ ਵਿੱਚ ਇਕਤ ਕਰਨਾ। ਸੰਗਤ ਦੀ ਖਰੀ ਖੁਸ਼ੀ ਗੁਰੂ ਦੀਨਾਂ ਦੇ ਹੁੰਦੇ ਹੋਏ ਸਭ ਮੇਰੇ ਪੁੱਤ ਹੈ ਨੇ, ਸਭਨਾ ਇਕਤੈ ਜੀਏ ਹੋਣਾ। ਆਗੇ ਕਾਰਵਾਰੂ ਲੈ ਦੇ ਹੱਥ ਲਿਖੈ ਭੇਜੀ ਹੇਈ, ਉਹ ਸਭ ਕਾਰ ਕਰ ਭੇਜਣੀ। ਇਲਲਾਇਚੇ ਮੁੱਲ ਦਾ ਦਸ ਪੈਸੇ ਮੈਥੋਂ ਭੇਜਣੇ। ਇੱਕ ਬਾਸਲਾ ਗਾੜੇ ਦਾ ਭਰੇ ਭੇਜਣਾ, ਜਿੱਥੋਂ ਕਿਥੋਂ ਟੋਲੇ ਭੇਜਣੇ। ਇੱਕ ਜੋੜੀ ਕੋਇਲ ਦੇ ਬੱਚੇ ਪਾਲਣੇ, ਵੱਡੇ ਹੋਣ ਬੋਲਣੇ ਲੱਗਣੇ ਤਾਂ ਪਿੰਜਰੇ ਵਿੱਚ ਪਾਏ ਕੇ ਭੇਜਣੇ। ਇੱਕ ਜੋੜਾ ਪਟਨੇ ਦੇ ਕੂਕੋ ਕਬੂਤਰ ਭੇਜਣੇ, ਬਹੁਤੋਂ ਦਮ ਪਕੜਨੇ ਟੋਲ ਕੇ ਭਾਲ ਭੇਜਣੇ। ਭਾਈ ਦਿਆਲੇ ਗੁਰੂ ਤੇਰੀ ਰੱਖੇਗਾ ਤੇਰਾ ਪ੍ਰਗਟ ਬਹੁਤਾ। ਗੁਰੂ ਥਾਏ ਪਾਇਆ ਵੀਹ ਰੁਪਏ ਭੇਟ ਬਹੁਤੀ। ਗੁਰੂ ਸਭ ਥਾਏ ਭਾਈ ਤੁਸਾਡਾ ਜੀਉ ਪਿੰਡ ਸਭ ਗੁਰੂ ਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਹੁਕਮਨਾਮੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਲੋਂ ਪਟਨਾ ਸਾਹਿਬ ਦੀ ਸੰਗਤ ਨੂੰ ਉਸ ਵੇਲੇ ਲਿਖੇ ਗਏ ਸਨ, ਜੋ ਤੁਹਾਨੂੰ ਪੜ੍ਹ ਕੇ ਸੁਣਾਏ ਗਏ ਨੇ। ਇਸ ਜਾਣਕਾਰੀ ਦਾ ਸਰੋਤ ਕਿਤਾਬ ਹੁਕਮਨਾਮੇ ਗੁਰੂ ਸਾਹਿਬਾਨ, ਮਾਤਾ ਸਾਹਿਬਾਨ, ਬੰਦਾ ਸਿੰਘ ਅਤੇ ਖਾਲਸਾ ਜੀ ਦੇ ਕਿਤਾਬ ਦੇ ਵਿੱਚੋਂ ਲਏ ਗਏ ਨੇ ਅਤੇ ਇਸ ਕਿਤਾਬ ਦੇ ਸੰਪਾਦਕ ਡਾਕਟਰ ਗੰਡਾ ਸਿੰਘ ਸਨ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਪਬਲੀਕੇਸ਼ਨ ਬਿਊਰੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਛਾਪੀ ਗਈ ਕਿਤਾਬ ਦੇ ਵਿੱਚ ਹੈ।